ਸਸਿਗਲ ਭਾਜੀ ਜੋ ਤਸਵੀਰ ਦੇਖ ਰਹੇ ਹੋ ਤੁਸੀਂ ਇੱਕ ਕਿਸਾਨੀ ਅੰਦੋਲਨ ਦਾ ਭਾਜੀ ਹੱਥ 'ਚ ਕੀ ਹੈ ਇਹ ਬਾਈ ਅਥਰੂ ਗੈਸ ਵਾਲੇ ਗੋਲੇ ਹਾਂ ਇਹ ਉਧਰੋਂ ਬਾਈ ਤਕਰੀਬਨ ਪਹਿਲਾਂ ਤਾਂ 40-50 ਛੱਡੇ ਨਾ ਨੇ ਫਿਰ ਨੌਜਵਾਨ ਕਹਿੰਦੇ ਹੋਰ ਛਿੱਟੋ ਕਹਿੰਦੇ ਅਸੀਂ ਨਹੀਂ ਰੱਜ ਜਾਏਗੇ ਹੋਰ ਛਿੱਟੋ ਸਾਡੇ ਚ ਬੌਜ ਜਨੂ ਨਾ ਉਹਨਾਂ ਨੇ ਬਾਈ ਫੇਰ 40-50 ਤਕਰੀਬਨ 100 ਤੋਂ ਵੱਧ ਇਹਨਾਂ ਨੇ ਗਏ ਛੱਡੇ ਆ ਅੱਛਾ ਇਸ ਤੋਂ ਬੱਚਿਆ ਕਿਵੇਂ ਜਾ ਸਕਦਾ ਇਹ ਤਾਂ ਬੱਚਿਆ ਹੀ ਦੇਖੋ ਪੇ ਪਟਾਕੇ ਵੱਜਣ ਤੋਂ ਪਹਿਲਾਂ ਤਾਂ ਇਹਨੂੰ ਹੱਥ ਨਾ ਪਾਓ ਇੱਕ ਨਿਹੰਗ ਸਿੰਘ ਨੇ ਇੱਥੇ ਹੱਥ ਪਾ ਲਿਆ ਉਹਦਾ ਵਿਚਾਰੇ ਹੱਥ ਚਲਿਆ ਗਿਆ ਲਹੂ ਹੀ ਲਹੂ ਹੋ ਗਿਆ ਉਹਦੇ ਹੱਥ ਬੰਬ ਵੱਜਣ ਤੋਂ ਪਹਿਲਾਂ ਕਦੇ ਨਾ ਹੱਥ ਪਾਓ ਇਹਨੂੰ ਜਦੋਂ ਇਹਦਾ ਪਟਾਕਾ ਵੱਜ ਗਿਆ ਇਹਦਾ ਧੂਆਂ ਬਹੁਤ ਹੁੰਦਾ ਗਿੱਲੀ ਬੌਰੀ ਕਰੋ ਇੱਕ ਗਿੱਲੀ ਬੌਰੀ ਨਾਲ ਇਹ ਬੰਬ ਟਾਕ ਦਿਓ ਇੱਕ ਤੁਸੀਂ ਆਪਣੇ ਜੇਬ ਦੇ ਵਿੱਚ ਨੂਨ ਰੱਖੋ ਕਿਉਂਕਿ ਸਾਹ ਔੜ ਔਖਾ ਹੋ ਜਾਂਦਾ ਉਸ ਮੌਕੇ ਤੇ ਉਸ ਤੋਂ ਬਾਅਦ ਥੋੜਾ ਜਿਹਾ ਨੂਨ ਚਟੋ ਨੂਨ ਚਟੋ ਉਸ ਤੋਂ ਬਾਅਦ ਜਿਹੜਾ ਅੱਖਾਂ ਨਾ ਮਾਰੋ ਤੁਸੀਂ ਕਿਉਂਕਿ ਡੈਮੇਜ ਹੋ ਸਕਦੇ ਆਂ ਅੱਖਾਂ ਇਹਨਾਂ ਨੂੰ ਜਰਨਾ ਸੀ ਤੋਂ ਥੋੜਾ ਜਿਹਾ ਗਿੱਲਾ ਕਪੜਾ ਕਰਕੇ ਹਲਕਾ ਹਲਕਾ ਮਾਰ ਲਓ ਹੁਣ ਮੇਰੀ ਜੇਬ 'ਚ ਰਮਾਲ ਹੋਣਾ ਇੱਕ ਗਿੱਲਾ ਕੀਤਾ ਹੋਇਆ ਦੇਖ ਲਓ ਇਹ ਮੈਂ ਗਿੱਲਾ ਕਰਕੇ ਰੱਖਿਆ ਹੋਇਆ ਅੱਖਾਂ ਤੇ ਮਨ ਨੂੰ ਜਿਹੜੀ ਆ ਬੋਰੀਆਂ ਨੇ ਸਾਰੇ ਨੌਜਵਾਨ ਜਿੰਨੇ ਵੀ ਨੇ ਇਹ ਗਿੱਲੀਆਂ ਬੋਰੀਆਂ ਕਰਕੇ ਰੱਖਣਾ ਪਟਾਕੇ ਵੱਜਣ ਤੋਂ ਬਾਅਦ ਉੱਪਰ ਰੱਖਿਓ ਤੋਂ ਪਹਿਲਾਂ ਬੰਬ ਨੂੰ ਹੱਥ ਨਾ ਪਾਇਓ ਨਹੀਂ ਤੁਹਾਡੇ ਹੱਥ ਜਾਂ ਤੁਹਾਡਾ ਕੋਈ ਅੰਗ ਜਾ ਸਕਦਾ ਮੈਂ ਬਾਰ-ਬਾਰ ਅਪੀਲ ਕਰਦਾ ਪਟਾਕਾ ਵੱਜਣ ਤੋਂ ਪਹਿਲਾਂ ਬੰਬ ਵੱਜਣ ਤੋਂ ਪਹਿਲਾਂ ਇਹਦੀ ਆਵਾਜ਼ ਤੋਂ ਪਹਿਲਾਂ ਨਾ ਹੱਥ ਪਾਇਓ ਅੱਛਾ ਕਿੰਨੇ ਕ ਬੰਬ ਨੇ ਜਿਹੜੇ ਤੁਸੀਂ ਡਿਫਿਊਜ਼ ਕਰਤੇ ਐਵੇਂ ਮੈਂ ਤਕਰੀਬਨ 8-9 ਬੰਬ ਡਿਫਿਊਜ਼ ਕਰਤੇ ਇਹਨਾਂ ਦੇ ਉੱਪਰ ਬੋਰੀ ਸਿੱਟੀ ਆ ਇੱਕ ਤਾਂ 3-4 ਬੰਬ ਪਏ ਦੀ ਉਹਨਾਂ ਤੇ ਬੋਰੀ ਟੱਗਿਆ ਆ ਫਿਰ ਬੋਰੀ ਇੱਕ ਉਹ ਤੇ ਗਟਰ ਚ ਰਿhta ਤੇ ਉਹ ਤੇ ਟੱਗਿਆ ਫਿਰ 2-3 ਚੱਲਿਆ ਉਹਨਾਂ ਤੇ ਟੱਗਿਆ ਤਕਰੀਬਨ 8-9 ਬੰਬਾਂ ਤੇ